ਨੇ ਕਿਹਾ ਕਿ ਫੂਲੇ ਦੇਸ਼ ਦਾ ਐਸਾ ਬੰਦਾ, ਨੀਵੇਂ ਵਰਗਾਂ ਨੂੰ ਜਿਸ ਦੱਸਿਆ ਉਹਨਾਂ ਦਾ ਚੰਗਾ ਮੰਦਾ। ਲਾਇਆ ਅੰਧ ਵਿਸ਼ਵਾਸਾਂ ਤਾਈਂ ਤਿੱਖਾ ਰੱਖ ਕੇ ਰੰਦਾ। ਸਹਿਜਲ ਧਰਮ ਤਾਂ ਸੇਵਾ ਹੁੰਦੀ, ਧਰਮ ਨਹੀਂ ਹੁੰਦਾ ਧੰਦਾ। ਸਦੀਆਂ ਦੀ ਘੋਰ ਗੁਲਾਮੀ ਦਾ ਅਹਿਸਾਸ ਕਰਾਇਆ ਫੂਲੇ ਨੇ, ਐਵੇਂ ਨਹੀਂ ਰਾਸ਼ਟਰ ਪਿਤਾ ਹੋਣ ਦਾ ਰੁਤਬਾ ਪਾਇਆ ਫੂਲੇ ਨੇ। ਮੋਢੀ ਹੈ ਸਮਾਜ ਕ੍ਰਾਂਤੀ ਦਾ, ਲੋਕਾਂ ਦਾ ਅਸਲ ਮਹਾਤਮਾ ਸੀ। ਉਹ ਭੀਮ ਦੇ ਲਈ ਪ੍ਰੇਰਣਾ ਸੀ, ਉਹ ਮਨੂਵਾਦ ਦਾ ਖਾਤਮਾ ਸੀ। ਉਸ ਫੋਲ ਦਿੱਤਾ ਇਤਿਹਾਸ ਤਾਈਂ, ਮਿਥਿਹਾਸ ਵੀ ਖੋਲ ਕੇ ਰੱਖ ਦਿੱਤਾ। ਝੂਠੇ ਮਨ ਘੜਤ ਗ੍ਰੰਥਾਂ ਦਾ ਉਸ ਝੂਠ ਮਧੋਲ ਕੇ ਰੱਖ ਦਿੱਤਾ। ਜੋਤੀ ਨੇ ਮੰਜ਼ਲ ਦੱਸੀ ਹੈ, ਜੋਤੀ ਨੇ ਮਾਰਗ ਦੱਸੇ ਨੇ। ਇਤਿਹਾਸ ਗਵਾਹ ਹੈ ਉਸ ਵਰਗੇ ਲੋਕਾਂ ਤੇ ਲੋਕੀ ਹੱਸੇ ਨੇ। ਫੂਲੇ ਨੇ ਕੱਢਿਆ ਟੌਰ ਟੱਪਾ, ਦਿਲਦਾਰ ਮਿੱਤਰ ਦੀ ਸ਼ਾਦੀ ਸੀ। ਜੀਵਨ ਦੀ ਧਾਰਾ ਬਦਲ ਗਈ, ਇੱਥੇ ਐਸੀ ਠੋਕਰ ਖਾਧੀ ਸੀ। ਚੱਲ ਪਰੇ ਅਛੂਤਾ ਹਟ ਪਿੱਛੇ, ਸ਼ਾਦੀ ਹੈ ਇੱਕ ਬ੍ਰਾਹਮਣ ਦੀ, ਪਰਛਾਵਾਂ ਹੀ ਕਰ ਦਿੰਦਾ ਹੈ ਬਰਬਾਦੀ ਇੱਕ ਬ੍ਰਾਹਮਣ ਦੀ। ਅਪਮਾਨ ਖਾ ਗਿਆ ਫੂਲੇ ਨੂੰ, ਰਾਹ ਵਿੱਚੋਂ ਘਰ ਨੂੰ ਪਰਤ ਗਿਆ। ਮਨ ਹੀ ਮਨ ਡੂੰਘੀ ਸੋਚ ਕਰੇ, ਕਿਉਂ ਐਸਾ ਭਾਣਾ ਵਰਤ ਗਿਆ। ਜਦ ਘਰੋਂ ਬਾਪ ਨੇ ਕੱਢ ਦਿੱਤਾ, ਨਾ ਰਹਿਣ ਲਈ ਕੋਈ ਟਿਕਾਣਾ ਸੀ, ਨਾ ਜੇਬ 'ਚ ਪੈਸਾ ਧੇਲਾ ਸੀ, ਉਹ ਢਿੱਡੋਂ ਭੁੱਖਣ ਭਾਣਾ ਸੀ। ਨਾ ਜੇਬ 'ਚ ਪੈਸਾ ਧੇਲਾ ਸੀ, ਉਹ ਢਿੱਡੋਂ ਭੁੱਖਣ ਭਾਣਾ ਸੀ। ਕਈਆਂ ਦੇ ਰਾਹ ਦਾ ਰੋੜਾ ਸੀ, ਉਹ ਕਤਲ ਕਰਨ ਨੂੰ ਫਿਰਦੇ ਸੀ।
ਪਰ ਯੁੱਗ ਪਲਟਾਊ ਰਹਿਬਰ ਨੇ ਪਰਿਵਰਤਨ ਕੀਤੇ ਹਿਰਦੇ ਸੀ। ਲਿਖ ਦਿੱਤਾ ਵਿੱਚ ਗੁਲਾਮੀ ਦੇ, ਇਹ ਆਰੀਆ ਲੋਕ ਵਿਦੇਸ਼ੀ ਨੇ, ਤੁਸੀਂ ਮੂਲ ਨਿਵਾਸੀ ਮਾਲਕ ਹੋ, ਇਹ ਮੁੱਠੀ ਭਰ ਪਰਦੇਸੀ ਨੇ। ਕੀ ਨਰਕ ਸੁਰਗ ਕੀ ਪੁਨਰ ਜਨਮ, ਕੀ ਕਿਸਮਤ ਨਿਰੇ ਭੁਲੇਖੇ ਨੇ। ਕੁਝ ਧਰਮ ਦੇ ਠੇਕੇਦਾਰਾਂ ਦੇ ਇਹ ਥੋਕ 'ਚ ਚੱਲਦੇ ਠੇਕੇ ਨੇ। ਫੂਲੇ ਲਲਕਾਰ ਕੇ ਕਹਿਣ ਲੱਗਾ, ਬੰਦ ਕਰ ਦਿਓ ਇਹਨਾਂ ਦੁਕਾਨਾਂ ਨੂੰ, ਕੀ ਕਰਨਾ ਹੈ ਉਹ ਧਰਮ ਕਰਮ ਜੋ ਦੁਰਕਾਰੇ ਇਨਸਾਨਾਂ ਨੂੰ। ਇਤਿਹਾਸ ਨੂੰ ਕੋਈ ਪੁੱਛਦਾ ਨਹੀਂ, ਮਿਥਿਹਾਸ ਨੂੰ ਪੂਜੀ ਜਾਂਦੇ ਨੇ। ਜਿਉਂਦੇ ਦੀ ਪੁੱਛ ਪ੍ਰਤੀਤ ਨਹੀਂ, ਬਸ ਲਾਸ਼ ਨੂੰ ਪੂਜੀ ਜਾਂਦੇ ਨੇ। ਬ੍ਰਾਹਮਣ ਵਿਧਵਾ ਦੇ ਬੱਚੇ ਨੂੰ ਉਸ ਆਪਣਾ ਪੁੱਤ ਬਣਾਇਆ ਸੀ। ਇੰਨਾ ਹੀ ਨਹੀਂ, ਵਸੀਅਤ ਵਿੱਚ ਆਪਣਾ ਵਾਰਸ ਲਿਖਵਾਇਆ ਸੀ। ਜੇ ਵਿਦਿਆ ਨਹੀਂ ਤਾਂ ਮਤ ਨਹੀਂ, ਜੇ ਮਤ ਨਹੀਂ ਤਾਂ ਨੀਤੀ ਨਹੀਂ, ਜੇ ਨੀਤੀ ਨਹੀਂ ਤਾਂ ਗਤੀ ਨਹੀਂ, ਬਿਨਾਂ ਗਤੀ ਧਨ ਦੀ ਰੀਤੀ ਨਹੀਂ। ਜੇ ਵਿੱਤ ਨਹੀਂ ਤਾਂ ਸ਼ੂਦਰ ਨਹੀਂ, ਵਿੱਦਿਆ ਤੋਂ ਬਿਨਾਂ ਗੁਜ਼ਾਰਾ ਨਹੀਂ। ਅਨਪੜ੍ਹਤਾ ਜਿਹਾ ਸਰਾਪ ਨਹੀਂ, ਅਨਪੜ੍ਹਤਾ ਕੋਈ ਅਨਪੜ੍ਹ ਦਾ ਕੋਈ ਸਹਾਰਾ ਨਹੀਂ। ਪੜ੍ਹਨੇ ਲਈ ਖੂਲ ਪੜ੍ਹਨੇ ਲਈ ਖੋਲ ਸਕੂਲ ਦਿੱਤੇ, ਵਿੱਦਿਆ ਦਾ ਚਾਨਣ ਕਰ ਦਿੱਤਾ। ਕੰਨਿਆਂ ਦੇ ਸੱਖਣੇ ਪੱਲੇ ਨੂੰ ਉਸ ਨਾਲ ਕਿਤਾਬਾਂ ਭਰ ਦਿੱਤਾ। ਅਤੀ ਸ਼ੂਦਰ ਸ਼ੂਦਰ ਅਤੀ ਸ਼ੂਦਰ ਲੋਕਾਂ ਲਈ ਹਿੱਕ ਤਾਣ ਕੇ ਕੋਈ ਖਲੋਇਆ ਸੀ। ਅਤੀ ਸ਼ੂਦਰ ਲੜਕੀ ਪੜ੍ਹਨ ਚੱਲੀ, ਇਹ ਪਹਿਲੀ ਵਾਰੀ ਹੋਇਆ ਸੀ। ਜੇ ਔਰਤ ਵਰਗ ਹੀ ਪਿੱਛੇ ਹੈ ਤਾਂ ਅੱਧੀ ਦੁਨੀਆ ਪਿੱਛੇ ਹੈ। ਸੰਤਾਪ ਜੋ ਦੋਹਰੀ ਗੁਲਾਮੀ ਦਾ ਕਿ ਔਰਤ ਦੇ ਹੀ ਹਿੱਸੇ ਹੈ। ਬੰਦੇ ਬੰਦੇ ਵਿੱਚ ਫਰਕ ਕਿਉਂ? ਔਰਤ ਤੇ ਮਰਦ 'ਚ ਅੰਤਰ ਕਿਉਂ? ਇਹ ਧਰਮ ਤੇ ਜਾਤੀ ਭੇਦ ਕਿਉਂ? ਇੱਕ ਦਾਸ ਤੇ ਇੱਕ ਸੁਤੰਤਰ ਕਿਉਂ? ਮਾਂ, ਭੈਣ, ਧੀ, ਬੀਵੀ ਔਰਤ ਨੂੰ ਕਈ ਪੈਰ ਦੀ ਜੁੱਤੀ ਕਹਿੰਦੇ ਰਹੇ, ਜੰਮਦੀ ਦਾ ਗਲਾ ਦਬਾਉਂਦੇ ਰਹੇ, ਗਿਣ ਗਿਣ ਕੇ ਬਦਲੇ ਲੈਂਦੇ ਰਹੇ। ਜੇ ਇੱਕ ਲੜਕੀ ਪੜ੍ਹ ਜਾਵੇ ਤਾਂ ਸਾਰਾ ਹੀ ਟੱਬਰ ਪੜ੍ਹ ਜਾਂਦਾ। ਜੋ ਰੰਗ ਚੜ੍ਹਾਉਣਾ ਚਾਹਵੇ ਉਹ ਉਹ ਰੰਗ ਸਮਾਜ ਤੇ ਚੜ੍ਹ ਜਾਂਦਾ। ਜੇ ਨਵੀਂ ਵਾਰਤ ਲਿਖਣੀ ਹੈ, ਪਹਿਲੀ ਨੂੰ ਮਿਟਾਉਣਾ ਪੈਣਾ ਹੈ। ਸਭ ਕੂੜਾ ਕਰਕਟ ਹੂੰਝਣ ਲਈ ਤੂਫਾਨ ਲਿਆਉਣਾ ਪੈਣਾ ਹੈ। ਇੱਕ ਪਾਸੇ ਸਹਿਜਲ ਦੁਨੀਆ ਸੀ, ਇੱਕ ਪਾਸੇ ਜੋਤੀ ਕੱਲਾ ਸੀ। ਕੁੱਲ ਦੁਨੀਆ ਬੇਗਮ ਹੋ ਜਾਵੇ, ਜੋਤੀ ਦਾ ਇਸ਼ਕ ਅਵੱਲਾ ਸੀ। ਇੱਕ ਪਾਸੇ ਸਹਿਜਲ ਦੁਨੀਆ ਸੀ, ਇੱਕ ਪਾਸੇ ਜੋਤੀ ਕੱਲਾ ਸੀ। ਕੁੱਲ ਦੁਨੀਆ ਬੇਗਮ ਹੋ ਜਾਵੇ, ਜੋਤੀ ਦਾ ਇਸ਼ਕ ਅਵੱਲਾ ਸੀ।